ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਡੇਰਾ ਬਿਆਸ ਤੋਂ ਵੱਡੀ ਖਬਰ ਆਈ ਹੈ ਕਿ ਮੌਜੂਦਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ, ਜਿਹੜੇ ਕਿ ਡੇਰੇ ਦੇ ਮੌਜੂਦਾ ਮੁਖੀ ਸਨ, ਗੱਦੀ ਨਸ਼ੀਨ ਸਨ, ਉਹਨਾਂ ਆਪਣਾ ਅਹੁਦਾ ਛੱਡ ਕੇ ਡੇਰੇ ਦੇ ਨਵੇਂ ਮੁਖੀ jasdipsinghgill ਨੂੰ ਬਣਾ ਦਿੱਤਾ ਹੈ। ਜਸਦੀਪ ਸਿੰਘ ਗਿੱਲ ਹੁਣ ਡੇਰਾ ਬਿਆਸ ਦੇ ਅੱਜ ਤੋਂ ਨਵੇਂ ਮੁਖੀ ਨਿਯੁਕਤ ਕੀਤੇ ਗਏ ਨੇ ਤੇ ਅੱਜ ਤੋਂ ਹੀ ਆਪਣਾ ਅਹੁਦਾ ਜਿਹੜਾ ਉਹ ਸੰਭਾਲ ਲੈਣਗੇ, ਉਹ ਸੇਵਾ ਡੇਰੇ ਦੀ ਅੱਜ ਤੋਂ ਸੰਭਾਲ ਲੈਣਗੇ। ਉਹਨਾਂ ਨੂੰ ਵੱਡੀ ਸੇਵਾ ਨਾਮਦਾਨ ਦੇਣ ਦੀ ਜਾਂ ਡੇਰੇ ਦੀ ਪਰੰਪਰਾ ਮੁਤਾਬਕ ਜੋ ਵੀ ਸੇਵਾਵਾਂ ਚੱਲਦੀਆਂ ਨੇ, ਜਿਸ ਤਰ੍ਹਾਂ ਦੀਆਂ ਵੀ ਉੱਥੇ ਪਰੰਪਰਾਵਾਂ ਚੱਲ ਰਹੀਆਂ ਨੇ ਲੰਬੇ ਸਮੇਂ ਤੋਂ, ਉਹਨਾਂ ਦੀ ਸਾਰਿਆਂ ਦੀ ਸੇਵਾ ਜਿਹੜੀ ਹੁਣ ਅੱਜ ਤੋਂ ਬਾਅਦ ਨਵੇਂ ਡੇਰਾ ਮੁਖੀ ਜਸਦੀਪ ਸਿੰਘ ਗਿੱਲ ਸੰਭਾਲਣਗੇ। ਹੁਣ ਸਭ ਤੋਂ ਵੱਡਾ ਸਵਾਲ ਕਿ ਜਦੋਂ ਅਸੀਂ ਡੇਰੇ ਦੀ ਗੱਲ ਦੇਸ਼ ਵਿਦੇਸ਼ ਲੈਵਲ ਤੇ ਕਰਦੇ ਹਾਂ ਤੇ ਬਹੁਤ ਵੱਡੇ ਲੈਵਲ ਤੇ ਡੇਰੇ ਦਾ ਫੈਲਾਅ ਹੈ ਜਿਹੜਾ ਉਹ ਫੈਲਿਆ ਹੋਇਆ ਹੈ। ਰਾਧਾ ਸੁਆਮੀ ਸਤਸੰਗ ਡੇਰੇ ਦੀ ਸਥਾਪਨਾ 1891 ਈਸਵੀ ਦੇ ਵਿੱਚ ਹੁੰਦੀ ਹੈ। 1891 ਈਸਵੀ ਦੇ ਵਿੱਚ ਧਾਰਮਿਕ ਸੰਦੇਸ਼ ਦੇਣ ਦੇ ਮਕਸਦ ਨਾਲ ਡੇਰੇ ਦੀ ਜਿਹੜੀ ਸੇਵਾ ਹੈ ਉਹ ਸ਼ੁਰੂ ਹੁੰਦੀ ਆ। ਡੇਰਾ ਬਿਆਸ ਬਹੁਤ ਵੱਡੇ ਲੈਵਲ ਤੇ, ਬਹੁਤ ਵੱਡੇ ਪੱਧਰ ਤੇ, ਲਗਭਗ 90 ਦੇਸ਼ਾਂ ਦੇ ਵਿੱਚ ਡੇਰੇ ਦਾ ਜਿਹੜਾ ਫੈਲਾਅ ਹੈ, 4000 ਏਕੜ ਤੋਂ ਵੱਧ ਡੇਰੇ ਦੀ ਦੇਸ਼ ਵਿਦੇਸ਼ ਵਿੱਚ ਜ਼ਮੀਨ ਹੈ। 1891 ਦੇ ਵਿੱਚ ਡੇਰਾ ਬਿਆਸ ਬਣਦਾ ਹੈ। ਇਸ ਵੇਲੇ ਮੌਜੂਦਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦਾ ਬਹੁਤ ਵੱਡਾ ਫੈਲਾਅ ਹੈ ਜਿਹੜਾ ਬਹੁਤ ਵੱਡੇ ਲੈਵਲ ਤੇ ਉਹਨਾਂ ਦੇ ਸ਼ਰਧਾਲੂ ਨੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਕਿਉਂ ਆਪਣੀ ਗੱਦੀ ਹੈ ਜਿਹੜੀ, ਆਪਣੀ ਜ਼ਿੰਮੇਵਾਰੀ ਹੈ ਜਿਹੜੀ, ਕਿਉਂ ਜਸਦੀਪ ਸਿੰਘ ਗਿੱਲ ਨੂੰ ਸੰਭਾਲ ਦਿੱਤੀ ਹੈ? ਲੰਮੇ ਸਮੇਂ ਤੋਂ ਕੈਂਸਰ ਦੇ ਰੋਗ ਤੋਂ ਪੀੜਤ ਸਨ। 1990 ਦੇ ਵਿੱਚ ਇਸ ਡੇਰੇ ਦੀ ਜ਼ਿੰਮੇਵਾਰੀ ਸੰਭਾਲਣ ਵਾਲੇ ਬਾਬਾ ਗੁਰਿੰਦਰ ਸਿੰਘ ਢਿੱਲੋਂ 90 ਤੋਂ ਬਾਅਦ ਲਗਾਤਾਰ ਸੇਵਾ ਕਰਦੇ ਆ ਰਹੇ ਨੇ। ਲਗਭਗ 34 ਵਰ੍ਹਿਆਂ ਦਾ ਲੰਮਾ ਸਮਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦਾ ਰਿਹਾ ਹੈ ਇੱਥੇ ਸੇਵਾ ਦਾ। ਤੇ ਇਸ ਵੇਲੇ ਕੈਂਸਰ ਰੋਗ ਤੋਂ ਲੰਮੇ ਸਮੇਂ ਤੋਂ ਪੀੜਤ ਨੇ, ਹਾਲਾਂਕਿ ਬਿਲਕੁਲ ਉਹਨਾਂ ਦਾ ਸਹੀ ਇਲਾਜ ਚੱਲ ਰਿਹਾ, ਕੋਈ ਖਤਰੇ ਵਾਲੀ ਗੱਲ ਵੀ ਨਹੀਂ।
ਉਹਨਾਂ ਨੂੰ ਦਿਲ ਦਾ ਵੀ ਥੋੜ੍ਹੀ ਰੋਗ ਹੈ, ਦਿਲ ਦਾ ਉਹਨਾਂ ਨੂੰ ਸਮੱਸਿਆ ਹੈ। ਤੇ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਅੱਜ ਆਪਣੇ ਡੇਰੇ ਦਾ ਨਵਾਂ ਮੁਖੀ ਜਸਦੀਪ ਸਿੰਘ ਗਿੱਲ ਨੂੰ ਬਣਾ ਦਿੱਤਾ ਹੈ। ਰਿਸ਼ਤੇਦਾਰੀ ਵਿੱਚੋਂ ਨੇ, ਸਰਦਾਰ ਸੁਖਦੇਵ ਸਿੰਘ ਗਿੱਲ ਦੇ ਸਪੁੱਤਰ ਨੇ। ਪਰਿਵਾਰ ਲਗਭਗ 5 ਦਹਾਕਿਆਂ ਤੋਂ ਡੇਰਾ ਬਿਆਸ ਦੇ ਵਿੱਚ ਹੀ ਰਹਿ ਰਿਹਾ ਹੈ। ਮੋਗੇ ਨਾਲ ਸੰਬੰਧਿਤ ਪਰਿਵਾਰ ਹੈ, ਸੁਖਦੇਵ ਸਿੰਘ ਗਿੱਲ ਦੇ ਸਪੁੱਤਰ ਨੇ ਤੇ ਨਜ਼ਦੀਕੀ ਰਿਸ਼ਤੇਦਾਰੀ ਦੇ ਵਿੱਚੋਂ ਕਜ਼ਨ, ਚਚੇਰੇ ਭਰਾ ਕਹਿ ਲਈਏ, ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਜਸਦੀਪ ਸਿੰਘ ਗਿੱਲ ਨੇ, ਜਿਹੜੇ ਉਹਨਾਂ ਦਾ ਜਨਮ ਲਗਭਗ 1979 ਦੇ ਵਿੱਚ ਦੱਸਿਆ ਜਾਂਦਾ ਹੈ। ਨਵੇਂ ਮੁਖੀ ਜਸਦੀਪ ਸਿੰਘ ਗਿੱਲ, ਉਹਨਾਂ ਦੀ ਕੁਆਲੀਫਿਕੇਸ਼ਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਬਹੁਤ ਵੱਡੀ ਕੁਆਲੀਫਿਕੇਸ਼ਨ ਉਹਨਾਂ ਦੀ ਸਾਹਮਣੇ ਆਉਂਦੀ ਹੈ। Jasdeep Singh Gill health care and pharmaceutical ਉਦਯੋਗ ਵਿੱਚ ਉਹਨਾਂ ਨੇ ਬਹੁਤ ਕੰਮ ਕੀਤੇ ਨੇ। ਦੱਖਣੀ ਏਸ਼ੀਆ ਲਈ ਸੀਨੀਅਰ ਪ੍ਰਿੰਸੀਪਲ ਸਲਾਹਕਾਰ ਦੇ ਮੁਖੀ ਵਜੋਂ ਵੀ ਉਹਨਾਂ ਸੇਵਾ ਕੀਤੀ ਹੈ। ਮੁੰਬਈ ਵਿੱਚ ਐਕੂਵਾ ਦੇ ਕਾਰਪੋਰੇਟ ਦਫ਼ਤਰ ਦੇ ਆਧਾਰ ਤੇ ਜਸਦੀਪ ਸਿੰਘ ਗਿੱਲ ਦੱਖਣੀ ਏਸ਼ੀਆ ਖੇਤਰ ਲਈ ਸਲਾਹ ਅਤੇ ਸੇਵਾਵਾਂ ਦੇ ਕਾਰੋਬਾਰ ਦੀ ਦੇਖ-ਰੇਖ ਕਰ ਰਹੇ ਸਨ ਅਤੇ ਪ੍ਰਾਈਵੇਟ ਇਕੁਇਟੀ ਅਤੇ ਸਰਹੱਦ ਪਾਰ ਸਹਿਯੋਗ ਵਿੱਚ ਪਹਿਲਕਦਮੀਆਂ ਦੀ ਅਗਵਾਈ ਕਰਦੇ ਸਨ। 15 ਸਾਲ ਤੋਂ ਲੰਮੇ ਸਮੇਂ ਦਾ ਤਜਰਬਾ ਹੈ ਜਸਦੀਪ ਸਿੰਘ ਗਿੱਲ ਦਾ। ਇਹ ਆਪਣੇ ਖੇਤਰ ਵਿੱਚ, ਬਿਜ਼ਨਸ ਦੇ ਖੇਤਰ ਵਿੱਚ ਘਰੇਲੂ ਤੇ ਮਲਟੀਨੈਸ਼ਨਲ ਕੰਪਨੀਆਂ ਦੋਵਾਂ ਲਈ ਇੱਕ ਉੱਚ ਪੱਧਰੀ ਸਲਾਹਕਾਰ ਰਹੇ ਨੇ। ਮਾਰਕੀਟ ਪ੍ਰਵੇਸ਼ ਅਤੇ ਵਿਸਤਾਰ ਦੀਆਂ ਰਣਨੀਤੀਆਂ ਵਿੱਚ ਨਿਪੁੰਨ ਨੇ। ਉਹਨਾਂ ਨੇ PhD Cambridge ਦੀ ਯੂਨੀਵਰਸਿਟੀ ਵਿੱਚ ਜਿਹੜੀ ਕਿ ਕੈਮੀਕਲ ਇੰਜੀਨੀਅਰਿੰਗ ਕੀਤੀ ਹੈ। ਲੰਡਨ ਦੇ ਵਿੱਚ ਉਹਨਾਂ ਨੇ ਵੱਡੀ ਪੜ੍ਹਾਈ ਹੈ ਜਿਹੜੀ ਉਹ ਕੀਤੀ ਹੈ। ਲੰਡਨ ਦੇ ਬਿਜ਼ਨਸ ਸਕੂਲ ਵਿੱਚ ਇੱਕ ਕਾਰਜਕਾਰੀ ਸਿੱਖਿਆ ਪ੍ਰੋਗਰਾਮ ਪੂਰਾ ਕੀਤਾ ਹੈ। ਆਪਣੇ ਕਾਰਪੋਰੇਟ ਭੂਮਿਕਾ ਤੋਂ ਇਲਾਵਾ ਜਸਦੀਪ ਨੇ ਆਪਣੀ ਡਾਕਟਰੀ ਪੜ੍ਹਾਈ ਦੇ ਦੌਰਾਨ ਇੱਕ ਸਲਾਹਕਾਰ ਫਰਮ ਦੀ ਸਹਾਇਕ ਸਥਾਪਨਾ ਕੀਤੀ। ਹਾਲ ਹੀ ਵਿੱਚ ਜਸਦੀਪ ਸਿੰਘ ਗਿੱਲ ਸਿਪਲਾ ਵਿਖੇ ਮੁੱਖ ਰਣਨੀਤੀ ਅਫਸਰ ਵਜੋਂ ਸੇਵਾ ਨਿਭਾ ਰਹੇ। ਜਸਦੀਪ ਸਿੰਘ ਗਿੱਲ ਦੀ ਜਦੋਂ ਪੜ੍ਹਾਈ ਦੀ ਚੱਲਦੇ ਪ੍ਰਵਾਹ ਦੌਰਾਨ ਤੁਹਾਡੇ ਨਾਲ ਗੱਲ ਕਰਦੇ ਹਾਂ, ਉਸ ਦੀ ਅਕਾਦਮਿਕ ਉੱਤਮਤਾ, ਉਹਨਾਂ ਦੀ ਪੇਸ਼ੇਵਰ ਪ੍ਰਾਪਤੀ ਦੇ ਨਾਲ ਨਾਲ ਉਹਨਾਂ ਨੂੰ ਉਦਯੋਗ ਵਿੱਚ ਇੱਕ ਬਹੁਤ ਸਤਿਕਾਰਤ ਸ਼ਖਸੀਅਤ ਵਜੋਂ ਸਾਹਮਣੇ ਵੇਖਿਆ ਜਾਂਦਾ ਹੈ। ਰਾਧਾ ਸੁਆਮੀ ਸਤਸੰਗ ਡੇਰੇ ਦੇ ਨਵੇਂ ਮੁਖੀ, ਕੈਮੀਕਲ ਇੰਜੀਨੀਅਰਿੰਗ ਦੇ ਵਿੱਚ PhD ਦੀ ਪੜ੍ਹਾਈ ਕਰ ਚੁੱਕੇ ਸਰਦਾਰ ਜਸਦੀਪ ਸਿੰਘ ਗਿੱਲ ਇਸ ਵੇਲੇ ਡੇਰਾ ਬਿਆਸ ਦੀ ਮੁਖੀ ਵਜੋਂ ਸੇਵਾ ਸੰਭਾਲਣਗੇ। ਪੂਰੇ ਅਧਿਕਾਰ ਉਹਨਾਂ ਨੂੰ ਦੇ ਦਿੱਤੇ ਗਏ ਨੇ। ਅੱਜ ਤੋਂ ਬਾਅਦ ਉਹ ਡੇਰਾ ਬਿਆਸ ਦੇ ਮੁਖੀ ਵਜੋਂ ਦੇਸ਼ ਭਰ ਵਿੱਚ ਚੱਲਦੀਆਂ ਸੇਵਾਵਾਂ ਦੀ ਨਿਗਰਾਨੀ ਕਰਨਗੇ। ਇੱਕ ਬਹੁਤ ਪੜ੍ਹੇ ਲਿਖੇ, ਉਹਨਾਂ ਦੀ ਪਤਨੀ ਇੱਕ ਪੇਸ਼ੇ ਵਜੋਂ ਡਾਕਟਰ ਹੈ ਤੇ ਲੰਮੇ ਸਮੇਂ ਤੋਂ ਪਰਿਵਾਰ ਹੈ ਜਿਹੜਾ ਉਹ ਡੇਰਾ ਬਿਆਸ ਵਿੱਚ ਹੀ ਰਹਿ ਰਿਹਾ ਹੈ। ਹਾਲਾਂਕਿ ਮੋਗੇ ਨਾਲ ਸੰਬੰਧਿਤ ਨੇ ਡੇਰਾ ਬਿਆਸ ਦੇ ਨਵੇਂ ਮੁਖੀ ਜਸਦੀਪ ਸਿੰਘ ਗਿੱਲ।
ਲੰਮੇ ਸਮੇਂ ਤੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਸਿਹਤ ਨਾਸਾਜ਼ ਹੋਣ ਕਾਰਨ ਉਹਨਾਂ ਦੀਆਂ ਸਰਗਰਮੀਆਂ ਥੋੜ੍ਹੀਆਂ ਘੱਟ ਸਨ, ਪਰੰਤੂ ਉਹਨਾਂ ਦੀ ਸਿਹਤ ਤੰਦਰੁਸਤ ਹੈ, ਹਾਲ ਦੀ ਘੜੀ ਠੀਕ ਠਾਕ ਨੇ, ਪਰੰਤੂ ਕੈਂਸਰ ਦਾ ਲੰਮੇ ਸਮੇਂ ਤੋਂ ਇਲਾਜ ਚੱਲ ਰਿਹਾ ਹੈ। ਜਿੱਥੇ ਕਿਤੇ ਨਾ ਕਿਤੇ ਵਿਵਾਦ ਉਹਨਾਂ ਦਾ ਰਿਹਾ ਹੈ ਗੁਰਦੁਆਰੇ ਨੂੰ ਲੈ ਕੇ, ਡੇਰਾ ਬਿਆਸ ਦੇ ਆਸ-ਪਾਸ ਕਿਤੇ ਨਾ ਕਿਤੇ, ਉੱਥੇ ਉਹਨਾਂ ਕੁੜੱਤਣ ਨੂੰ ਘਟਾਉਣ ਦੇ ਵੱਡੇ ਲੈਵਲ ਤੇ ਯਤਨ ਵੀ ਕੀਤੇ। ਉਹ ਲਗਾਤਾਰ ਸ਼੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਵਿਖੇ ਜਾ ਕੇ ਆਪਣੀ ਤੰਦਰੁਸਤੀ ਲਈ ਅਰਦਾਸਾਂ ਵੀ ਕਰਦੇ ਰਹੇ ਨੇ, ਦੁਆਵਾਂ ਮੰਗਦੇ ਰਹੇ ਨੇ ਅਕਾਲ ਪੁਰਖ ਪਾਸੋਂ ਕਿ ਉਹਨਾਂ ਨੂੰ ਕੈਂਸਰ ਦਾ ਰੋਗ ਸੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜਾਂ ਬਿਕਰਮ ਸਿੰਘ ਮਜੀਠੀਆ ਨਾਲ ਅਕਸਰ ਉਹਨਾਂ ਦੀ ਨੇੜਤਾ ਵੀ ਸੀ, ਦੇਖੇ ਜਾਂਦੇ ਸੀ ਰਿਸ਼ਤੇਦਾਰੀ ਦੇ ਤੌਰ ਤੇ ਵੀ। ਸੋ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੀ ਸੂਝਵਾਨ, ਆਪਣੀ ਲਿਆਕਤ ਨਾਲ ਬਹੁਤ ਸਾਰੇ ਸਿੱਖ ਮਸਲਿਆਂ ਦੇ ਉੱਤੇ ਕਈ ਵੇਰਾਂ ਕਿਤੇ ਨਾ ਕਿਤੇ ਆਵਾਜ਼ ਵੀ ਉਠਾਈ ਹੈ ਤੇ ਗੁਰੂ ਘਰ ਦੀ ਬਾਣੀ, ਗੁਰੂ ਘਰ ਨਾਲ ਜੁੜੇ ਰਹਿਣਾ ਇਹ ਉਹਨਾਂ ਦੇ ਅਕੀਦੇ ਵਿੱਚ ਸ਼ਾਮਲ ਸੀ। ਹਾਲਾਂਕਿ ਡੇਰਾ ਬਿਆਸ ਦੇ ਮੁਖੀ ਵਜੋਂ ਉਹਨਾਂ ਦੀ ਆਪਣੀ ਇੱਕ ਪਰੰਪਰਾ ਸੀ, ਆਪਣੀਆਂ ਰਹੁ ਰੀਤਾਂ ਸਨ, ਉਹ ਨਾਮਦਾਨ ਤੋਂ ਲੈ ਕੇ ਲੰਗਰਾਂ ਦੀ ਹਰ ਤਰ੍ਹਾਂ ਦੀ ਰਹੁ ਰੀਤ। ਤੇ ਡੇਰਾ ਬਿਆਸ ਦੇ ਮੁਖੀ ਵਜੋਂ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਅੱਜ ਆਪਣੀਆਂ ਸੇਵਾਵਾਂ ਨੂੰ ਸਮਾਪਤ ਕਰਦੇ ਖੁਦ ਬੜੇ ਵੱਡੇ ਜਿਗਰੇ ਨਾਲ ਅੱਜ jasdipsinghgill ਨੂੰ ਕਹਿ ਸਕਦੇ ਹਾਂ ਕਿ ਅੱਜ ਉਹਨਾਂ ਨੇ ਇਹ ਸੇਵਾ ਜਿਹੜੀ ਡੇਰਾ ਬਿਆਸ ਦੀ ਸੌਂਪ ਦਿੱਤੀ ਹੈ। ਉਹਨਾਂ ਨੂੰ ਬਕਾਇਦਾ ਰੂਪ ਵਿੱਚ ਡੇਰੇ ਦਾ ਜਾਨਸ਼ੀਨ ਬਣਾ ਦਿੱਤਾ ਗਿਆ ਹੈ। ਸੋ ਡੇਰਾ ਬਿਆਸ ਦੇ ਨਵੇਂ ਮੁਖੀ ਵੱਲੋਂ jasdipsinghgill ਸੇਵਾ ਕਦੋਂ ਸੰਭਾਲਣਗੇ? ਹਾਲਾਂਕਿ ਉਹਨਾਂ ਨੂੰ ਪੂਰੇ ਅਧਿਕਾਰ ਅੱਜ ਦੇ ਦਿੱਤੇ ਗਏ ਨੇ, ਸਾਰਾ ਕੁਝ ਦੇਖਣਗੇ। ਬਕਾਇਦਾ ਜੇ ਕੋਈ ਇਸ ਸੰਬੰਧੀ ਰਸਮ ਕੀਤੀ ਜਾਣੀ ਹੈ ਤੇ ਕਦੋਂ ਹੋਵੇਗੀ, ਇਹ ਸਾਰਾ ਕੁਝ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਵਿੱਚ ਸਾਂਝੇ ਕਰਦੇ ਰਵਾਂਗੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਸਾਰਿਆਂ ਨੇ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।